ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਟਾਈਲ ਵਿਦ punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਕੁਝ ਖਾਸ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ latestfabric, ਜਿਹੜੇ ਕਿ ਆਉਣ ਵਾਲੇ, ਜਿੱਦਾਂ ਹੁਣ ਪਾਰਟੀ ਵੀਅਰ ਸੀਜ਼ਨ ਆ ਰਿਹਾ, ਜਿਵੇਂ ਅੱਗੇ ਫੈਸਟੀਵਲ ਆਉਣਗੇ, ਉਹਦੇ ਲਈ ਜਿਹੜੇ ਮਾਰਕੀਟ ਦੇ ਵਿੱਚ ਨਿਊ ਲਾਂਚ fabric ਹੋਏ ਆ, ਅਸੀਂ ਤੁਹਾਡੇ ਲਈ ਉਹ ਲੈ ਕੇ ਆਏ ਹਾਂ, ਜਿਨ੍ਹਾਂ ਦੇ ਉੱਤੇ ਤੁਸੀਂ ਕੁਝ ਵੀ ਜਿੱਦਾਂ ਵਰਕ ਕਰਵਾ ਸਕਦੇ ਹੋ, ਕੋਈ ਲੇਸ ਨਾਲ design ਕਰ ਸਕਦੇ ਹੋ। ਪਾਰਟੀ ਵੀਅਰ ਬਹੁਤ ਹੀ ਸੋਹਣੇ ਸਟੱਫ ਜਿਹੜੇ ਲੇਟੈਸਟ ਮਾਰਕੀਟ ਦੇ ਵਿੱਚ ਆਏ ਨੇ, ਅਸੀਂ ਤੁਹਾਨੂੰ ਉਹ ਇੱਕ ਕੇ ਸਾਰੇ ਦਿਖਾਵਾਂਗੇ, ਕਲਰਸ ਬਾਰੇ ਦੱਸਾਂਗੇ, fabric ਬਾਰੇ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅਸੀਂ ਆਪਣਾ ਵੀਡੀਓ ਦੇ ਐਂਡ ਤੇ ਇੱਕ ਕੰਟੈਕਟ ਨੰਬਰ ਵੀ ਸ਼ੇਅਰ ਕਰਾਂਗੇ, ਜਿਸ ਦੇ ਉੱਤੇ ਤੁਸੀਂ ਆਪਣੇ ਮੈਸੇਜ ਕਰਕੇ ਤੁਹਾ ਸਾਨੂੰ ਡਾਇਰੈਕਟ ਤੁਸੀਂ ਕੱਪੜੇ ਬਾਰੇ, ਪ੍ਰਾਈਸ ਬਾਰੇ ਤੁਸੀਂ ਡਿਟੇਲ ਲੈ ਸਕਦੇ ਹੋ। ਅਤੇ ਅਗਰ ਤੁਸੀਂ fabric ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ fabric ਵੀ ਮਿਲ ਜੇਗਾ, ਬਟ ਅਗਰ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਸੂਟ ਵੀ ਰੈਡੀ ਕਰਵਾ ਕੇ ਦੇ ਦਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਆਓ ਜੀ, ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ fabric ਹੈ, ਇਹਨੂੰ ਅਸੀਂ ਕਹਿ ਸਕਦੇ ਹਾਂ ਕ੍ਰਸ਼। ਵੈਸੇ ਤਾਂ ਕ੍ਰਸ਼ ਨੂੰ ਸਾਰੇ ਹੀ ਜਾਣਦੇ ਹੋਣਗੇ ਕਿ ਕ੍ਰਸ਼ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਆਈਟਮਾਂ ਆਉਂਦੀਆਂ ਨੇ, ਬਟ ਇਹ ਇੱਕ ਨਿਊ ਲਾਂਚ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਜ਼ਿਆਦਾ ਕੋਈ ਟਰਾਂਸਪੇਰੈਂਟ ਨਹੀਂ ਹੈ, ਬਟ ਵੈਸੇ ਇਹ ਬਹੁਤ ਹੀ ਵਧੀਆ ਸੁਪੀਰੀਅਰ ਅਤੇ ਲਾਈਟ weight suit ਹੈ। ਇਹਦੇ ਅਗਰ ਕਲਰ ਦੀ ਗੱਲ ਕਰੀਏ ਤਾਂ ਜਿਹੜਾ ਕਲਰ ਹੈ ਉਹ ਟਰਕਿਸ਼ ਜਾਂ ਬਲੂ ਕਲਰ ਹੈ। ਟਰਕਿਸ਼ ਬਲੂ ਕਲਰ ਵੈਸੇ ਵੀ ਬਹੁਤ ਹੀ ਟਰੈਂਡ ਦੇ ਵਿੱਚ ਆ, ਜਿੱਦਾਂ ਕਿ ਤੁਸੀਂ ਇੱਕ ਸੋਬਰ ਲੁੱਕ ਵੀ ਦਿੰਦਾ ਅਤੇ ਗਰਲਿਸ਼ ਦੇ ਲਈ ਕਿਸੇ ਵੀ ਆਪਾਂ ਵਧੀਆ ਇਹਨੂੰ ਤਰੀਕੇ ਨਾਲ ਪਾ ਸਕਦੇ ਹਾਂ। ਇਹਦੇ ਉੱਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਉੱਠ ਕੇ ਆਉਂਦੇ ਨੇ। ਅਤੇ ਇਹ ਜਿਹੜਾ ਕੱਪੜਾ ਤੁਸੀਂ ਵਿਆਹਾਂ ਦੇ ਸੀਜ਼ਨ ਲਈ ਪਾਰਟੀ ਵੀਅਰ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਮਤਲਬ ਆਲ ਓਵਰ ਵੀ ਕਰਵਾ ਸਕਦੇ ਹੋ। ਅਗਰ ਸ਼ਰਟ ਲੈਣੀ ਆ, ਤੁਸੀਂ ਸ਼ਰਟ ਰੈਡੀ ਕਰਵਾਉਣੀ ਹੈ, ਕੋਈ ਕੰਟਰਾਸਟ 'ਚ ਲੈਣਾ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਤਾਂ ਇਹ ਬਹੁਤ ਹੀ ਵਧੀਆ ਇੱਕ ਨਿਊ ਲਾਂਚ fabric ਹੈ, ਜਿਹਦੇ ਵਿੱਚ ਤੁਹਾਨੂੰ ਹਲਕੀ ਹਲਕੀ ਸ਼ਾਈਨਿੰਗ ਵੀ ਦਿਸ ਦਿਸ ਰਹੀ ਹੋਵੇਗੀ। ਅਤੇ ਇਹ ਆਪਣਾ ਸੀ ਜੀ ਅੱਜ ਦਾ ਪਹਿਲਾ ਸੂਟ। ਹਾਂਜੀ, ਇਹ ਹੈਗਾ ਆਪਣਾ ਸੈਕਿੰਡ ਸੂਟ। ਇਹ ਹੈਗਾ ਜੀ ਪਿਓਰ ਗਲਾਸ ਸ਼ਿਮਰ ਫੋਇਲ ਹੈ ਜੀ। ਇਹ ਗੋਲਡਨ ਕਲਰ ਦੇ ਵਿੱਚ ਸੂਟ ਹੈ ਇਹ। ਐਂਡ ਸਭ ਤੋਂ ਵਧੀਆ ਗੱਲ ਇਹਦੀ ਹੈ, ਤੁਸੀਂ ਸ਼ਾਈਨਿੰਗ ਚੈੱਕ ਕਰੋ ਜੀ, ਸ਼ਾਈਨਿੰਗ ਬਹੁਤ ਜ਼ਿਆਦਾ ਹੈ ਇਹਦੀ ਅਤੇ ਬਹੁਤ ਹੀ ਪਿਆਰਾ fabric ਹੈ ਇਹ। ਜਿੱਦਾਂ ਮਹਿੰਗੇ ਸੂਟ ਹੁੰਦੇ ਆ ਕੋਈ ਮਤਲਬ ਜ਼ਿਆਦਾ ਰੇਂਜ ਵਾਲੇ ਹੈ ਨਾ, ਜਿਵੇਂ ਅੱਠ ਹਜ਼ਾਰ, ਨੌ ਹਜ਼ਾਰ, ਥੋੜ੍ਹਾ ਅੱਪ ਜਾਂਦੇ ਆਪਾਂ ਦਸ ਬਾਰਾਂ ਹਜ਼ਾਰ, ਉਹਦੇ ਉੱਤੇ ਆਪਾਂ ਇਹਦੀ ਜਿਵੇਂ ਐਮਬਰਾਇਡਰੀ ਵਗੈਰਾ, ਹੈਂਡ ਵਰਕ ਵਗੈਰਾ ਲਈ ਇਹ ਸੂਟ ਯੂਸ ਹੁੰਦੇ ਨੇ। ਅਤੇ ਇਹਦਾ ਤੁਸੀਂ ਇੱਕ ਸ਼ਰਟ ਸਾਡੀ ਸੋਲਡ ਆਊਟ ਹੈ ਅਤੇ ਇੱਕ ਜਿਹੜੀ ਸ਼ਰਟ ਹੈ ਉਹ ਬਾਕੀ ਹੈ। ਇਹਦੇ ਨਾਲ ਤੁਸੀਂ ਅਗਰ ਬਰਾਈਟ ਕਲਰ ਦੀ, ਥੋੜ੍ਹੀ ਡਾਰਕ ਕਲਰ ਦੀ ਬੋਟਮ ਲੈ ਕੇ ਅਤੇ ਉਹਨੂੰ ਤੁਸੀਂ ਸ਼ਰਟ ਦੇ ਉੱਤੇ ਉਸ ਤਰ੍ਹਾਂ ਦਾ ਕੰਟਰਾਸਟ ਰੱਖ ਕੇ ਅਗਰ ਹੈਂਡ ਵਰਕ ਕਰਾਉਂਦੇ ਤਾਂ ਬਹੁਤ ਹੀ ਪਿਆਰਾ ਪਿਆਰੀ ਲੁੱਕ ਆਉਂਦੀ ਹੈ, ਇੱਕ ਬੜੀ ਡੀਸੈਂਟ ਅਤੇ ਰੋਇਲ ਜਿਹੀ ਲੁੱਕ ਕ੍ਰੀਏਟ ਹੁੰਦੀ ਹੈ। ਇਹਦੇ ਨਾਲ ਅਸੀਂ ਤੁਹਾਨੂੰ ਨੈਕਸਟ ਸੂਟ ਦਾ ਕੰਟਰਾਸਟ ਵੀ ਕਰਕੇ ਦਿਖਾਉਂਦੇ ਹਾਂ। ਅਗਲੇ ਸੂਟ ਦਾ ਜੀ ਸਾਡਾ ਤੁਹਾਨੂੰ ਅਸੀਂ ਕਲਰ ਕੰਬੀਨੇਸ਼ਨ ਕਰਕੇ ਦਿਖਾਉਂਦੇ ਹਾਂ। ਦੇਖੋ, ਇਹ ਸ਼ਾਇਦ ਤੁਹਾਨੂੰ ਥੋੜ੍ਹਾ ਜਿਹਾ ਫੋਨ ਦੇ ਵਿੱਚ ਰਾਈਟ ਲਾਈਟ ਰਿਫਲੈਕਸ਼ਨ ਕਰਕੇ ਸ਼ਾਇਦ ਕਲਰ ਥੋੜ੍ਹਾ ਜਿਹਾ ਤੁਹਾਨੂੰ ਰੈੱਡ ਲੱਗ ਰਿਹਾ, ਬਟ ਇਹ ਰੈੱਡ ਕਲਰ ਨਹੀਂ ਹੈ। ਇਹ ਬੜਾ ਹੀ ਪਿਆਰਾ ਮਹਿਰੂਨ, ਜਿੱਦਾਂ ਰਾਣੀ ਸ਼ੇਡ 'ਚ ਹੁੰਦਾ ਨਾ ਇੱਕ ਮਹਿਰੂਨ ਕਲਰ, ਉੱਦਾਂ ਦਾ ਮਹਿਰੂਨ ਕਲਰ ਹੈ। ਬਹੁਤ ਹੀ ਪਿਆਰਾ ਇਹ ਕਲਰ ਕੰਬੀਨੇਸ਼ਨ ਹੈ। ਅਗਰ ਆਪਾਂ ਇਹ ਮਹਿਰੂਨ ਕਲਰ ਦੇ fabric ਦੀ ਗੱਲ ਕਰੀਏ ਤਾਂ ਇਹ ਹੈਗਾ ਗਾ ਕ੍ਰਸ਼, ਹਾਂ, ਕ੍ਰਸ਼ ਲੋਟ ਹੈ ਇਹ। ਕ੍ਰਸ਼ ਦੇ ਵਿੱਚ ਵੈਸੇ ਵੀ ਤੁਸੀਂ ਦੇਖਦੇ ਹੋਵੋਗੇ ਕਿ ਕਾਫੀ ਆਈਟਮਾਂ ਆਉਂਦੀਆਂ, ਬਟ ਜਿਹੜਾ ਇਹ fabric ਹੈ ਬਿਲਕੁਲ ਨਿਊ ਲਾਂਚ ਹੋਇਆ, ਬਹੁਤ ਹੀ ਲਾਈਟ ਵੇਟ fabric ਹੈ, ਇੰਨਾ ਸੋਫਟ ਹੈ। ਸਭ ਤੋਂ ਵਧੀਆ ਸਾਡੇ ਫੈਬਰਿਕਸ ਦੀ ਇਹ ਗੱਲ ਹੈ, ਜਿਵੇਂ ਕਸਟਮਰਸ ਦੀ ਕੰਪਲੇਨ ਆਉਂਦੀ ਆ ਕਿ ਜਿਹੜਾ fabric ਹੈ ਉਹ ਜ਼ਿਆਦਾ ਇਰੀਟੇਟ ਹੈ ਜਾਂ ਆਪਣੀ ਮਤਲਬ ਬਾਡੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਲੜਦਾ, ਚੁੱਭਦਾ, ਵੈਸੇ ਐਸੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਬਹੁਤ ਹੀ ਵਧੀਆ, ਜਿਵੇਂ ਕਹਿੰਦੇ ਆ ਵੀ ਮਲਾਈ ਵਰਗਾ ਕੱਪੜਾ, ਤੁਹਾਨੂੰ ਪਾ ਕੇ ਵੀਅਰ ਕਰਕੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਇਹਦਾ ਤੁਸੀਂ ਜਿੱਦਾਂ ਆਪਾਂ ਨੀਚੇ ਪਿਆ, ਇਹਦਾ ਤੁਸੀਂ ਕਲਰ ਕੰਬੀਨੇਸ਼ਨ ਰੱਖ ਕੇ ਅਤੇ ਤੁਸੀਂ ਇਹਨੂੰ ਸ਼ ਬਣਾ ਸਕਦੇ ਹੋ, ਜਿੱਦਾਂ ਇੱਕ ਸ਼ਰਟ ਜਾਂ ਬੋਟਮ ਦੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਹਾਂਜੀ, ਅਗਲੇ ਸੂਟ ਹੈ ਜੀ ਆਪਣੇ ਜਿਹੜੇ ਮੋਸਟ ਡਿਮਾਂਡਡ ਹੁੰਦੇ ਆ, ਜਿਹੜਾ ਜਿਨ੍ਹਾਂ ਦਾ ਜਿਵੇਂ ਕਹਿੰਦੇ ਹੁੰਦੇ ਆ ਵੀ ਸਦਾ ਬਹਾਰ ਨੇ, ਹੈ ਨਾ। ਇਹ ਸਾਨੂੰ suits ਦੀ ਡਿਮਾਂਡ ਆਉਂਦੀ ਹੀ ਆਉਂਦੀ ਹੈ ਭੈਣਾਂ ਵੱਲੋਂ, ਕਿਉਂਕਿ ਇਹਨਾਂ ਦਾ ਜੋ fabric ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਕ ਤਾਂ ਇਹ ਵਧੀਆ ਬਜਟ ਫਰੈਂਡਲੀ ਸੂਟ ਰੈਡੀ ਹੋ ਜਾਂਦੇ ਆ ਅਤੇ ਦੂਸਰੀ ਗੱਲ ਇਹਨਾਂ 'ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆਉਂਦੇ ਆ, ਹੈ ਨਾ। ਅਤੇ ਬਾਕੀ ਜਦੋਂ ਸਟਿਚਿੰਗ ਤੋਂ ਬਾਅਦ ਇਹਨਾਂ ਦੀ ਫਿਟਿੰਗ ਬਹੁਤ ਵਧੀਆ ਆਉਂਦੀ ਹੈ ਅਤੇ ਕੋਈ ਕੰਪਲੇਨ ਨਹੀਂ ਆਉਂਦੀ। ਅਤੇ ਜਿੱਦਾਂ ਮਤਲਬ ਕੈਜੂਅਲ ਵੀਅਰ ਲਈ, ਜਿਵੇਂ ਆਮ ਜਿੱਦਾਂ ਆਪਾਂ ਹੁਣ ਸਰਦੀ ਦੇ ਵਿੱਚ ਕੋਈ ਛੋਟੇ ਮੋਟੇ ਫੰਕਸ਼ਨਾਂ ਲਈ ਜਿਹੜਾ ਇਹ fabric ਹੈ ਉਹ ਹੈਗਾ ਜੋਰਜੱਟ, ਜੋ ਕਿ ਬਹੁਤ ਹੀ ਵਧੀਆ ਰਹਿੰਦਾ ਹੈ, ਜਿਹੜਾ ਕਿ ਸਾਲ ਦੇ ਸਭ ਤੋਂ ਵੱਧ ਮਹੀਨੇ ਆਪਾਂ ਵੀਅਰ ਕਰ ਸਕਦੇ ਹਾਂ। ਇਹ ਵੀ ਇਹਦੇ ਵਿੱਚ ਵੀ ਅਸੀਂ ਲੈ ਕੇ ਆਏ ਹਾਂ ਕਲਰ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਜੰਟਾ ਕਲਰ ਅਤੇ ਇੱਕ ਜਿਹੜਾ ਕਲਰ ਹੈ ਇਹ ਹੈਗਾ rose rose red rose colour ਹੈ, ਬਹੁਤ ਹੀ ਪਿਆਰਾ, ਥੋੜ੍ਹਾ ਜਿਹਾ ਨਿਊ ਟੱਚ ਆਉਂਦਾ। ਅਤੇ ਤੀਸਰਾ ਕਲਰ ਹੈ ਜੀ ਓਲਿਵ ਗ੍ਰੀਨ ਕਲਰ। ਜਿਹੜਾ ਓਲਿਵ ਗ੍ਰੀਨ ਕਲਰ ਹੈ ਇਹ ਸਾਡਾ ਸੋਲਡ ਆਊਟ ਹੈ ਅਤੇ ਜਿਹੜਾ ਰੋਜ਼ ਰੈੱਡ ਰੋਜ਼ ਕਲਰ ਹੈ ਇਹ ਵੀ ਸਾਡਾ ਸੋਲਡ ਆਊਟ ਹੈ। ਅਤੇ ਮਜੰਟਾ ਕਲਰ ਹੈ ਜਿਹੜਾ, ਸ਼ਾਇਦ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਡਾਰਕ ਲੱਗ ਰਿਹਾ, ਬਟ ਬਹੁਤ ਹੀ ਸੋਹਣਾ ਡੀਪ ਮਜੰਟਾ ਕਲਰ ਆ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਕੋਈ ਕਲਰ ਕੰਬੀਨੇਸ਼ਨ ਪਸੰਦ ਆ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਮੰਗਵਾ ਸਕਦੇ ਹੋ, ਅਸੀਂ ਦੁਬਾਰਾ ਵੀ ਰਿਪੀਟ ਆਰਡਰ ਕਰ ਕਰ ਦਾਂਗੇ ਜੀ।
ਅਗਲਾ ਸਾਡਾ ਜੋ fabric ਹੈ, ਇਹ ਹੈਗਾ ਸ਼ਿਮਰ ਜਾਰਜੱਟ, ਜਿਹੜਾ ਨਵਾਂ ਨਿਊ ਲਾਂਚ ਹੋਇਆ ਜੀ ਸ਼ਿਮਰ ਜਾਰਜੱਟ। ਤੁਸੀਂ ਪਹਿਲਾਂ ਇਹਦੀ ਸ਼ਾਈਨਿੰਗ ਚੈੱਕ ਕਰੋ, ਬਹੁਤ ਹੀ ਸ਼ਾਈਨਿੰਗ ਹੈ ਕੱਪੜੇ ਤੇ। ਜਿੱਦਾਂ ਤੁਸੀਂ ਵਧੀਆ ਵਿਆਹਾਂ ਲਈ, ਕੋਈ ਜਾਗੋ ਲਈ, ਕੋਈ ਵਧੀਆ ਪਾਰਟੀਜ਼, ਕੋਈ ਨਾਈਟ ਫੰਕਸ਼ਨਸ ਲਈ ਅਗਰ ਤੁਸੀਂ ਇਹ fabric ਚੂਜ਼ ਕਰਦੇ ਹੋ ਤਾਂ ਇਹਦੀ ਬਹੁਤ ਹੀ ਸੋਹਣੀ ਗ੍ਰੇਸ ਆਉਂਦੀ ਹੈ। ਤੁਸੀਂ ਇਹਦੇ ਉੱਤੇ ਆਪਦੀ ਪਸੰਦ ਦਾ ਕੋਈ ਵੀ fabric ਚੂਜ਼ ਕਰਵਾ ਕਰਵਾ ਸਕਦੇ ਹੋ। ਅਤੇ ਗੱਲ ਕਰਦੇ ਹਾਂ ਜੀ ਇਹਦੇ ਕਲਰ ਦੀ। ਕਲਰ ਇਹਦਾ ਜਿਹੜਾ ਹੈਗਾ ਸ਼ਾਇਦ ਤੁਹਾਨੂੰ ਯੈਲੋ ਲੱਗ ਰਿਹਾ ਹੋਊ, ਬਟ ਇਹ ਥੋੜ੍ਹਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਹੈ। ਬਹੁਤ ਹੀ ਪਿਆਰਾ ਕਲਰ ਹੈ। ਇਹਦੇ ਉੱਤੇ ਹਰ ਇੱਕ ਤਰ੍ਹਾਂ ਦਾ ਤੁਸੀਂ ਕਲਰ ਕੰਬੀਨੇਸ਼ਨ ਹੈ ਜਿਹੜਾ ਖਿੜ ਕੇ ਆਉਂਦਾ ਗਾ। ਹਾਂਜੀ, ਅਗਲੇ ਜੋ ਕਲਰ ਨੇ, ਸੂਟ ਨੇ, ਇਹ ਵੀ ਜਾਰਜੱਟ ਦੇ ਆ, ਜਿਨ੍ਹਾਂ ਦੇ ਵਿੱਚ ਹਲਕੀ ਹਲਕੀ ਲਾਈਨਿੰਗ ਹੈ। ਜਿੱਦਾਂ ਜਿਹੜੇ ਪਹਿਲਾਂ ਸੀਗੇ ਉਹ ਪਲੇਨ ਸੀਗੇ, ਬਟ ਇਹਦੇ ਵਿੱਚ ਤੁਸੀਂ ਚੈੱਕ ਕਰਦੇ ਹੋਵੋਗੇ ਕਿ ਇਹ ਲਾਈਨਿੰਗ ਵਾਲਾ ਸਟੱਫ ਹੈ ਅਤੇ ਜਿਹੜਾ ਨੈਕਸਟ ਹੈ ਇਹ ਤੁਸੀਂ ਦੇਖ ਸਕਦੇ ਹੋ ਚੈੱਕ ਵਾਲਾ ਹੈ। ਅਗਰ ਦੋਨਾਂ ਦੇ ਕਲਰਸ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਉੱਨੀ ਇੱਕੀ ਦਾ ਫਰਕ ਹੈ। ਉਹ ਥੋੜ੍ਹਾ ਜਿਹਾ ਕਲਰ ਹੈ ਜਿਹੜਾ ਬੇਬੀ ਪਿੰਕ ਟੋਨ ਦੇ ਵਿੱਚ ਜਾ ਰਿਹਾ ਅਤੇ ਜਿਹੜਾ ਇਹ ਕਲਰ ਹੈ ਇਹ ਥੋੜ੍ਹਾ ਜਿਹਾ ਨਿਊਡ ਪਿੰਕ ਦੀ ਟੋਨ ਦੇ ਵਿੱਚ ਜਾ ਰਿਹਾ, ਬਟ ਕਲਰ ਦੋਨੋਂ ਹੀ ਬਹੁਤ ਪਿਆਰੇ ਨੇ। ਜਿਵੇਂ ਚੈੱਕ ਵਾਲਾ fabric ਹੈ, ਇਹ ਥੋੜ੍ਹਾ ਜਿਹਾ ਜਿਵੇਂ ਜੋ ਭੈਣਾਂ ਕੋਲੇ ਸਾਰੀ ਮਤਲਬ ਕਲਰ ਆਪਣੇ suits ਦੀ ਕਲੈਕਸ਼ਨ ਦੇ ਵਿੱਚ ਜ਼ਿਆਦਾ ਪਲੇਨ ਜੋਰਜੱਟ ਵੀ ਜੋਰਜੱਟ ਹੀ ਆ ਐਂਡ ਜੋਰਜੱਟ ਨੂੰ ਜ਼ਿਆਦਾ ਪਸੰਦ ਕਰਦੀਆਂ ਨੇ, ਉਹ ਥੋੜ੍ਹਾ ਜਿਹਾ ਇਹ ਚੀਜ਼ ਨੂੰ ਕੁਛ ਹਟ ਕੇ ਲੈ ਸਕਦੀਆਂ, ਜਿਹਦੇ ਵਿੱਚ ਉਹ ਚੈੱਕ ਵਾਲੀ ਜਾਂ ਲਾਈਨਿੰਗ ਵਾਲੀ ਜੋਰਜੱਟ ਨੂੰ ਵੀ ਪ੍ਰੈਫਰ ਕਰ ਸਕਦੀਆਂ। ਥੋੜ੍ਹਾ ਜਿਹਾ ਆਮ ਪਲੇਨ ਜੋਰਜੱਟ ਨਾਲੋਂ ਥੋੜ੍ਹਾ ਹਟ ਕੇ ਬਣਦਾ। ਇਹਦੇ ਉੱਤੇ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਬਾਦਲਾ ਵਰਕ, ਆਰੀ work, machine work, hand work ਕਰਵਾ ਕੇ ਤੁਸੀਂ ਬਹੁਤ ਹੀ ਸੋਹਣਾ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਅਗਲਾ fabric ਹੈ ਸਾਡਾ off white tissue organza shimmer। ਇਹ ਵੀ ਪਿਓਰ ਦੇ ਵਿੱਚ ਹੈ ਜੀ। ਇਹਦਾ ਤੁਸੀਂ ਪਹਿਲਾਂ ਵਾਂਗੂ ਸ਼ਰਟ ਵੀ ਤਿਆਰ ਕਰਵਾ ਸਕਦੇ ਹੋ, ਬਾਟਮ ਵੀ। ਅਗਰ ਤੁਸੀਂ ਸ਼ਰਟ ਤੇ ਦੁਪੱਟਾ ਲੈਂਦੇ ਹੋ ਤਾਂ ਉਹਦੀ ਵੀ ਬਹੁਤ ਸੋਹਣੀ ਗ੍ਰੇਸ ਆਉਂਦੀ ਆ। ਇਹ ਡਾਈਏਬਲ ਆ। ਅਗਰ ਗੋਲਡਨ ਦੇ ਵਿੱਚ ਹੀ ਤੁਸੀਂ ਇਸ ਤਰ੍ਹਾਂ ਹੀ ਸ਼ਰਟ ਤਿਆਰ ਕਰਨੀ ਹੈ ਜਾਂ ਕਿਸੇ ਵੀ ਸੂਟ ਨਾਲ ਕੋਈ ਗੋਲਡਨ ਦੁਪੱਟਾ ਵੀਅਰ ਕਰਨਾ, ਤਾਂ ਉਹ ਵੀ ਇੱਕ ਬਹੁਤ ਵਧੀਆ ਗ੍ਰੇਸ ਦਿੰਦਾ ਇਹ। ਤਾਂ ਇਹਦਾ ਵੀ ਤੁਸੀਂ ਸਾਡੇ ਤੋਂ ਡੀ ਐਮ ਕਰਕੇ ਡਿਟੇਲ ਪੁੱਛ ਸਕਦੇ ਹੋ, ਕੋਈ ਪ੍ਰਾਈਸ ਪੁੱਛਣਾ ਤਾਂ ਉਹ ਵੀ ਪੁੱਛ ਸਕਦੇ ਹੋ। ਹਾਂਜੀ, ਲਾਸਟ ਸੂਟ ਹੈ ਸਾਡਾ ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਹੈ, ਟਾਈ ਐਂਡ ਡਾਈ ਕਨਸੈਪਟ ਲੈ ਕੇ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ, ਇੱਕ ਜਿੱਦਾਂ ਥੋੜ੍ਹਾ ਜਿਹਾ ਬਲੂ ਜਿਹਾ ਟੱਚ ਦੇ ਰਿਹਾ, ਨਿਊਡ ਜਿਹਾ ਟੱਚ ਹੈ ਅਤੇ ਇਹਦੇ ਉੱਤੇ blue colour, sorry, off white ਨਾਲ ਟਾਈ ਐਂਡ ਡਾਈ the concept ਰੱਖਿਆ ਹੋਇਆ। ਅਤੇ ਇਹਦਾ ਵੀ ਇਹ ਔਰਗੈਂਜਾ ਦੇ ਵਿੱਚ ਹੈ। ਇਹ ਜਿਹੜਾ fabric ਹੈ ਇਹ ਔਰਗੈਂਜਾ ਅਤੇ ਨਾਲ ਅਸੀਂ ਸਾਰਾ ਪ੍ਰੋਪਰ ਟਾਈ ਐਂਡ ਡਾਈ ਕੀਤੀ ਹੋਈ ਆ। ਤੇ ਇਹਦਾ ਵੀ ਤੁਸੀਂ ਸ਼ਰਟ ਵੀ ਰੈਡੀ ਕਰਵਾ ਸਕਦੇ ਹੋ, ਆਲ ਓਵਰ ਸੂਟ ਵੀ ਰੈਡੀ ਕਰਵਾ ਸਕਦੇ ਹੋ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ, ਜਾਂ ਹਲਕਾ ਹਲਕਾ ਕਿਸੇ ਵੀ ਤਰੀਕੇ ਨਾਲ ਇਹਨੂੰ ਤੁਸੀਂ ਟੱਚ ਦੇ ਸਕਦੇ ਹੋ। ਐਂਡ ਤੁਸੀਂ ਸ਼ਰਟ ਐਂਡ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋ, ਜਿੱਦਾਂ ਪੰਜ ਮੀਟਰ ਦਾ ਹੁੰਦਾ, ਤੁਸੀਂ ਉਹਦਾ ਸ਼ਰਟ ਤੇ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਤੇ ਜਿੱਦਾਂ ਬਾਟਮ ਥੋੜ੍ਹੀ ਜਿਹੀ ਕਲਰ ਕੰਬੀਨੇਸ਼ਨ ਦੇ ਵਿੱਚ ਹੋ ਜਾਂਦੀ ਆ, ਤੇ ਤੁਸੀਂ ਪੂਰਾ ਆਲ ਓਵਰ ਸੂਟ ਵੀ ਲੈ ਸਕਦੇ ਹੋ। ਇਹਦੇ ਵਿੱਚ ਇਹਦਾ ਟਾਈ ਐਂਡ ਡਾਈ ਦਾ ਬਹੁਤ ਟਰੈਂਡ ਰਿਹਾ। ਅਸੀਂ ਇਹਦਾ ਇੱਕ ਸੂਟ ਹੋਰ ਵੀ ਰੈਡੀ ਕਰਵਾ ਕੇ ਦਿੱਤਾ ਸੀ, ਜਿਹੜਾ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਸੀ। ਅਸੀਂ ਤੁਹਾਡੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਪਿਕ ਵੀ ਸ਼ੇਅਰ ਕਰਾਂਗੇ। ਤੇ ਇਹਦੇ ਬਾਰੇ ਵੀ ਤੁਸੀਂ ਕੋਈ ਵੀ ਡਿਟੇਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ। ਹਾਂਜੀ, ਇਹ ਸਾਡੇ ਕੁਛ fabric ਇੱਦਾਂ ਦੇ ਨੇ ਜਿੱਦਾਂ ਮਤਲਬ ਕੁਛ ਭੈਣਾਂ ਨੂੰ ਥੋੜ੍ਹੀ ਜਿਹੀ ਹੋਰ ਜ਼ਿਆਦਾ ਸੁਪੀਰੀਅਰ ਕੁਆਲਿਟੀ ਚਾਹੀਦੀ ਹੁੰਦੀ ਹੈ, ਜਿਹੜਿਆਂ ਕਿ ਥੋੜ੍ਹਾ ਜਿਹਾ ਜ਼ਿਆਦਾ ਸੁਪੀਰੀਅਰ ਹੈਂਡ ਵਰਕ ਜਾਂ ਕੁਛ ਹੁੰਦਾ ਕਿ ਮਤਲਬ ਵਿਆਹਾਂ ਦੇ ਸੀਜ਼ਨ ਲਈ, ਕੋਈ ਮੇਨ ਫੰਕਸ਼ਨ ਲਈ ਆਪਣੇ ਇੱਕ ਵਧੀਆ ਹੈਵੀ ਲੁੱਕ ਸੂਟ ਤਿਆਰ ਕਰਵਾਉਣਾ ਚਾਹੁੰਦੇ ਆ, ਤਾਂ ਉਹਨਾਂ ਲਈ ਇਹ ਕੁਝ ਖਾਸ fabric ਨੇ ਜਿਹੜੇ ਕਿ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ। ਤੁਸੀਂ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਇਹਨਾਂ ਦੀ। ਤੇ ਇਹ ਵੀ ਨਿਊ ਲਾਂਚ ਹੋਇਆ ਮਾਰਕੀਟ ਦੇ ਵਿੱਚ, ਜਿਹੜੇ ਆਉਣ ਵਾਲੇ ਸੀਜ਼ਨ ਦੇ ਵਿੱਚ ਮਤਲਬ ਜੋ ਵਿਆਹਾਂ 'ਤੇ, ਪਾਰਟੀਜ਼ 'ਤੇ ਬਹੁਤ ਹੀ ਵਧੀਆ ਇਹਨਾਂ ਦੀ ਲੁੱਕ ਆਏਗੀ। ਤੇ ਇਹਨਾਂ ਦੇ ਅਸੀਂ ਤੁਹਾਨੂੰ ਕਲਰ ਦਿਖਾਉਂਦੇ ਹਾਂ, ਜਿੱਦਾਂ ਫਸਟ ਕਲਰ ਹੈ ਪਰਪਲ ਕਲਰ ਹੈ ਸਾਡੇ ਕੋਲ, ਇੱਕ ਕਲਰ ਹੈਗਾ ਫਰੋਜੀ, ਪੂਰਾ ਬਰਾਈਟ ਕਲਰ ਦਾ ਇਹ ਫਰੋਜੀ ਕਲਰ ਹੈ। ਤੇ ਤੀਸਰਾ ਕਲਰ ਹੈ ਜੀ ਸਾਡੇ ਕੋਲੇ ਬੋਟਲ ਗ੍ਰੀਨ ਕਲਰ। ਇਹ ਹੈਗਾ ਜੀ, ਤੁਹਾਨੂੰ ਥੋੜ੍ਹਾ ਸ਼ਾਇਦ ਬਲੈਕ ਲੱਗ ਰਿਹਾ ਹੋਵੇਗਾ, ਬਟ ਇਹ ਹੈਗਾ ਬੋਟਲ ਗ੍ਰੀਨ ਕਲਰ ਹੈ ਇਹ ਜਿਹੜਾ ਇਹ ਵਾਲਾ ਕਲਰ ਹੈ। ਤੇ ਇਹ ਬਹੁਤ ਹੀ ਵਧੀਆ fabric ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਅਗਰ ਹੈਂਡ ਵਰਕ ਹੈ, ਤੁਸੀਂ ਇਹ 'ਤੇ ਕਰਵਾ ਸਕਦੇ ਹੋ। ਜਿੱਦਾਂ ਪਰਪਲ ਕਲਰ ਤੇ ਫਰੋਜ਼ੀ ਕਲਰ ਦੇ ਵਿੱਚੋਂ ਇੱਕ ਇੱਕ ਸ਼ਰਟ ਹੈ ਜਿਹੜੀ ਉਹ ਸੋਲਡ ਆਊਟ ਹੋ ਗਈ ਹੈ ਸਾਡੀ। ਅਗਰ ਤੁਸੀਂ ਆਪਦਾ ਆਰਡਰ ਕਰਨ ਪਲੇਸ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਡੀ ਐਮ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਉਹਦੇ ਅਕੋਰਡਿੰਗ ਦੱਸ ਦਾਂਗੇ ਜੋ ਵੀ ਸਟਾਕ ਦੇ ਵਿੱਚ ਹੋਇਆ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ fabric ਦੇਖਣ ਨੂੰ ਮਿਲੇ ਆ। ਅਸੀਂ ਕੁਝ ਤੁਹਾਨੂੰ ਨਵੇਂ fabric ਦਿਖਾਏ ਆ ਇਸ ਵੀਡੀਓ ਦੇ ਵਿੱਚ। ਤੇ ਤੁਸੀਂ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਇੱਕ ਨੰਬਰ ਦੇਵਾਂਗੇ ਅਸੀਂ, ਜਿਹਦੇ ਉੱਤੇ ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰਕੇ ਪੁੱਛ ਸਕਦੇ ਹੋ, fabric ਬਾਰੇ ਪੁੱਛ ਸਕਦੇ ਹੋ, ਪ੍ਰਾਈਸ ਪੁੱਛ ਪੁੱਛ ਸਕਦੇ ਹੋ। ਜੋ ਵੀ ਤੁਸੀਂ ਅੱਜ fabric ਦੇਖਿਆ, ਇਹਦੇ ਵਿੱਚੋਂ ਜ਼ਿਆਦਾਤਰ ਜਿਵੇਂ ਸ਼ਰਟਸ, ਦੁਪੱਟਾ ਜਾਂ ਫੁੱਲ ਸੂਟ ਸਾਡੇ ਕਾਫੀ ਸੋਲਡ ਆਊਟ ਪਹਿਲਾਂ ਹੀ ਬੁਕਿੰਗ ਹੋ ਗਈ ਆ। ਬਟ ਅਗਰ ਤੁਸੀਂ ਸਾਨੂੰ ਮੈਸੇਜ, ਕੋਈ ਵੀ ਤੁਹਾਨੂੰ ਸੂਟ ਸੋਹਣਾ ਲੱਗਿਆ ਤਾਂ ਤੁਸੀਂ ਸਾਨੂੰ ਪਲੀਜ਼ ਥੋੜ੍ਹਾ ਜਲਦੀ ਮੈਸੇਜ ਕਰ ਦਿਓ, ਕਿਉਂਕਿ ਹੁਣ ਸਾਡੇ ਕੋਲ ਇਹ ਸੂਟ ਹੈਗੇ ਨੇ ਤਾਂ ਅਸੀਂ ਤੁਹਾਨੂੰ ਜਲਦੀ ਪਹੁੰਚਾ ਦਾਂਗੇ। ਬਟ ਅਗਰ ਤੁਸੀਂ ਆਊਟ ਆਫ ਸਟੋਕ ਹੋ ਗਏ ਤਾਂ ਤੁਹਾਨੂੰ ਦੋ ਚਾਰ ਦਿਨਾਂ ਬਾਅਦ ਇਹ ਸੂਟ ਤੁਹਾਨੂੰ ਮਿਲੇਗਾ। ਸੋ ਇਹਨਾਂ ਦੇ ਵਿੱਚ ਕਲਰ ਕੰਬੀਨੇਸ਼ਨ ਵੀ ਹੋਰ ਮਿਲ ਜਾਣਗੇ। ਕੋਈ ਵੀ ਤੁਸੀਂ ਅਗਰ ਕਲਰ ਵਗੈਰਾ ਲੈਣਾ ਤਾਂ ਤੁਸੀਂ ਸਾਨੂੰ ਮੈਸੇਜ ਦੇ ਥਰੂ ਸਾਰਾ ਕੁਝ ਇਹਨਾਂ ਬਾਰੇ ਪੁੱਛ ਸਕਦੇ ਹੋ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਹੈ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।